jalandhar ਕਮਿਸ਼ਨਰੇਟ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ, ਜਿਸ ਅਧੀਨ ਅਪਰਾਧਿਕ ਮਾਮਲਿਆਂ ਦੇ ਵਿੱਚ ਮੁਲਜ਼ਮਾਂ ਨੂੰ ਫਾਇਦਾ ਪਹੁੰਚਾਉਣ ਲਈ ਫਰਜ਼ੀ ਜ਼ਮਾਨਤ ਬੌਂਡ ਦੇਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਨੇ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੂਬੇ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਗਿਰੋਹ ਸਰਗਰਮ ਹੈ, ਜੋ ਅਪਰਾਧਿਕ ਮਾਮਲਿਆਂ ਦੇ ਵਿੱਚ ਝੂਠੀ ਜ਼ਮਾਨਤ ਦੇ ਕੇ ਮੁਲਜ਼ਮਾਂ ਨੂੰ ਫਾਇਦਾ ਪਹੁੰਚਾਉਣ ਦਾ ਕੰਮ ਕਰ ਰਿਹਾ ਹੈ। ਉਹਨਾਂ ਦੱਸਿਆ ਕਿ ਪੁਲਿਸ ਸਟੇਸ਼ਨ ਭਾਰਗਵ ਕੈਂਪ jalandhar ਦੇ ਵਿੱਚ ਐਫ ਆਈ ਆਰ ਨੰਬਰ ਇੱਕ ਮਿਤੀ ਪੰਜ ਇੱਕ ਦੋ ਹਜ਼ਾਰ ਚੌਵੀ ਨੂੰ ਆਈ ਪੀ ਸੀ ਦੀ ਧਾਰਾ ਚਾਰ ਸੌ ਉੱਨੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਅਠਾਹਠ, ਸੰਤਾਲੀ ਤੇ ਇੱਕ ਸੌ ਵੀਹ ਬੀ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ।
ਇਹ ਸੱਤ ਬੰਦੇ ਗ੍ਰਿਫਤਾਰ ਕੀਤੇ ਗਏ ਹੈ ਜੀ। ਦੋ amritsar ਦੇ ਰਹਿਣ ਵਾਲੇ ਹੈ ਤੇ ਪੰਜ ਜਿਹੜੇ ਹੈ ਉਹ jalandhar ਦੇ ਰਹਿਣ ਵਾਲੇ। ਪੱਚੀ ਤੋਂ ਚਾਲੀ ਸਾਲ ਦੀ ਏਜ ਗਰੁੱਪ ਹੈ ਇਹਨਾਂ ਦਾ। ਨੌ ਐਫ ਆਈ ਆਰ ਪਹਿਲਾਂ ਹੀ ਦਰਜ ਹੈ ਇਹਨਾਂ 'ਤੇ ਤੇ ਪਿਛਲੇ ਛੇ ਮਹੀਨਿਆਂ ਤੋਂ ਕਾਫੀ ਐਕਟਿਵ ਸੀਗੇ। ਇਹ ਪਾਰਟਿਕੂਲਰ ਕੰਮ ਜਿਹੜਾ ਮੈਂ ਬਰੀਫ ਕਰ ਰਿਹਾ, ਇਹ ਦਸ ਸਾਲ ਤੋਂ ਕਰ ਰਹੇ, ਛੇ ਮਹੀਨੇ ਤੋਂ ਕਾਫੀ ਐਕਟਿਵ ਸੀਗੇ। ਇਹਨਾਂ ਦਾ ਬੇਸਿਕ ਕੰਮ ਸੀਗਾ ਕੋਰਟ ਵਿੱਚ ਜਾਲੀ ਜ਼ਮਾਨਤਾਂ ਕਰਾਉਣਾ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਚਪਨ ਇੱਦਾਂ ਦੇ ਕੇਸ ਸਾਹਮਣੇ ਆਏ ਜਿੱਥੇ ਇਹਨਾਂ ਨੇ ਜਾਲੀ ਜ਼ਮਾਨਤਾਂ ਕਰਾਈਆਂ। ਜ਼ਿਆਦਾਤਰ ਜਿਹੜੇ ਕੇਸਿਸ ਹੈ ਉਹ ਐਨ ਡੀ ਪੀ ਐਸ ਦੇ ਤੇ ਥੈਫਟ ਕੇਸਿਸ ਹੈ। ਪੰਜ ਤੋਂ ਦਸ ਹਜ਼ਾਰ ਰੁਪਏ ਲੈਂਦੇ ਸੀਗੇ ਇਹ ਜ਼ਮਾਨਤ ਕਰਾਉਣ ਦੇ ਤੇ they were active in Jalandhar, Kapurthala, Hoshiarpur, Nawanshahr and Amritsar.
ਲੋਕ
Modus operandi ਇਹ ਸੀਗਾ ਕਿ ਆਨਲਾਈਨ ਜਿਹੜਾ ਪੋਰਟਲ ਹੈ ਲੈਂਡ ਰਿਕਾਰਡਸ ਦਾ, ਉੱਥੋਂ ਰੈਂਡਮਲੀ ਇਹ ਫਰਦ ਦਾ ਨੰਬਰ ਚੱਕਦੇ ਸੀਗੇ। ਫਰਦ ਦਾ ਨੰਬਰ ਚੱਕ ਕੇ ਕਿਸੇ ਇਨਸਾਨ ਦਾ ਆਇਡੈਂਟੀਟੀ ਥੈਫਟ ਕਰਦੇ ਸੀਗੇ, ਜਾਲੀ ਆਧਾਰ ਕਾਰਡ ਬਣਾਉਂਦੇ ਸੀਗੇ ਤੇ ਉਸ ਆਧਾਰ ਕਾਰਡ ਦੇ ਬੇਸਿਸ ਤੇ ਇਹ ਅਟੈਸਟਡ ਫਰਦ ਓਰੀਜਨਲ ਨਿਕਲਵਾ ਲੈਂਦੇ ਸੀਗੇ ਸੇਵਾ ਕੇਂਦਰ ਤੋਂ। ਉਸਦੇ ਬੇਸਿਸ ਤੇ ਫਿਰ ਇਹ ਡਾਕੂਮੈਂਟੇਸ਼ਨ ਕਰਦੇ ਸੀਗੇ ਤੇ ਤਹਿਸੀਲਦਾਰ ਹੋ ਗਏ, ਪਟਵਾਰੀ ਹੋ ਗਏ, ਇਹਨਾਂ ਦੇ ਜਾਲੀ ਇਹਨਾਂ ਨੇ ਸਟੈਂਪਸ ਰੱਖੇ ਹੋਏ ਸੀਗੇ ਲੰਬੜਦਾਰਾਂ ਦੇ ਤੇ ਜਾਲੀ ਅਟੈਸਟੇਸ਼ਨ ਕਰਕੇ ਇਹ ਬੇਲ ਲਗਾ ਦਿੰਦੇ ਸੀਗੇ, ਬੇਲ ਹੋ ਜਾਂਦੀ ਸੀਗੀ। ਤੇ ਇਹਨਾਂ ਦੇ ਪੋਜੀਸ਼ਨ ਵਿੱਚੋਂ ਕੋਈ ਇੱਕ ਸੌ ਬਾਈ ਦੇ ਕਰੀਬ ਜਾਲੀ ਆਧਾਰ ਕਾਰਡ ਮਿਲੇ, ਸਟੈਂਪਸ ਮਿਲੀਆਂ ਤਹਿਸੀਲਦਾਰ ਦੀ ਵੀ, ਲੰਬੜਦਾਰ ਦੀ, ਪਟਵਾਰੀਆਂ ਦੀਆਂ ਕੋਈ ਪੰਦਰਾਂ ਦੇ ਕਰੀਬ। ਇਕਤਾਲੀ I cards ਮਿਲੇ ਹੈ ਤਹਿਸੀਲਦਾਰ ਤੇ ਲੰਬੜਦਾਰਾਂ ਦੇ। ਇੱਕ ਡੈਸਕਟਾਪ ਮਿਲਾ ਹੈ, ਉੱਥੇ ਕਾ ਉਹਦੇ 'ਚ ਕਾਫੀ ਡਾਟਾ ਹੈ। ਤੇ ਫਰਦ ਮਿਲੀ ਹੈ ਜੀ ਪੈਂਤੀ ਦੇ ਕਰੀਬ ਓਰੀਜਨਲ ਫਰਦਾਂ। ਇਹ ਤਾਂ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਸਾਨੂੰ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਇਹ ਪਚਪਨ ਜ਼ਮਾਨਤਾਂ ਜਿਹੜੀ ਹੈ ਕੋਰਟ ਤੋਂ ਰਿਕਾਰਡ ਨਿਕਲਵਾ ਕੇ ਫਿਰ ਕੰਸਰਨਡ ਸੈਸ਼ਨ ਜੱਜਸ ਨੂੰ ਲਿਖਿਆ ਜਾਏਗਾ ਕਿ ਇਹਨਾਂ ਜ਼ਮਾਨਤਾਂ ਜਿਹੜੀਆਂ ਕੈਂਸਲ ਕੀਤੀਆਂ ਜਾਣ।
ਸਰ, ਜਿਹੜਾ ਕੰਪਿਊਟਰ ਇਹਨਾਂ ਦਾ ਕੰਪਿਊਟਰ ਆਪਰੇਟਰ ਇਹਨਾਂ ਦੇ ਵਿੱਚੋਂ ਹੈ ਕਿ ਅਲੱਗ ਤੋਂ ਰੱਖਿਆ ਸੀ?
ਲੋਕਾਂ ਨੂੰ ਟਾਰਗੇਟ ਕਿੱਦਾਂ ਕਰਦੇ ਸੀਗੇ?
ਇਹਨੇ ਇਹਨਾਂ ਦੇ ਵਿੱਚੋਂ ਹੀ ਹੈ।
ਸਰ, ਲੋਕਾਂ ਨੂੰ ਟਾਰਗੇਟ ਕਿੱਦਾਂ ਕਰਦੇ ਸੀਗੇ?
ਟਾਰਗੇਟ ਇਹਨਾਂ ਦੇ ਇਹਨਾਂ ਨੇ ਬੰਦੇ ਛੱਡੇ ਹੋਏ ਸੀਗੇ ਜਿਹੜੇ ਕੋਰਟ ਕੰਪਲੈਕਸ ਘੁੰਮਦੇ ਰਹਿੰਦੇ ਹੈ, ਕਿਸੇ ਨਾ ਕਿਸੇ ਨੂੰ ਪੁੱਛ ਕੇ ਜਿਵੇਂ ਤੁਹਾਨੂੰ ਤੁਸੀਂ ਖੜੇ ਹੋ, ਤੁਹਾਨੂੰ ਬੰਦੇ ਕਹਿ ਦਿੰਦੇ ਕਿ ਸਾਨੂੰ ਜ਼ਮਾਨਤੀ ਜ਼ਮਾਨਤੀ ਦੀ ਜ਼ਰੂਰਤ ਹੈ, ਸਾਨੂੰ ਲੱਭ ਨਹੀਂ ਰਿਹਾ ਕੋਈ ਜ਼ਮਾਨਤੀ, ਤੇ ਉਹਨਾਂ ਨੂੰ ਟਾਰਗੇਟ ਕਰਦੇ ਸੀ।
ਕਿਆ ਵਕੀਲਾਂ ਦੇ ਨਾਲ ਵੀ ਇਹਨਾਂ ਦਾ ਕੋਈ ਰਾਬਤਾ ਸੀ?
ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਤਾਂ ਨਹੀਂ ਹੈ, but in course of investigation ਕੋਈ ਆਏਗਾ ਤਾਂ ਮੈਂ ਤੁਹਾਨੂੰ ਦੱਸ ਦਾਂਗਾ।
ਇਹ ਸਿਰਫ jalandhar 'ਚ ਜ਼ਮਾਨਤਾਂ ਕਰਦੇ ਸੀ ਜਾਂ ਹੋਰ ਵੀ ਜਗ੍ਹਾ ਤੇ
ਸਰ, ਪਹਿਲਾਂ ਵਾਲੇ
ਇਹ ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, amritsar ਦੀ ਕਾਫੀ ਹੈ, ਕਪੂਰਥਲਾ।
ਜਾ ਕੇ ਸ਼ਹਿਰ ਦੇ punjab ਦੇ?
ਪਹਿਲਾਂ
ਜੀ, ਹੁਣ
ਕੋਈ ਵੱਡੇ ਕੇਸ ਦਾ ਕੋਈ
ਵਾਲੇ ਮਾਮਲੇ ਤੁਸੀਂ ਦੱਸਿਆ ਕਿ ਪਹਿਲਾਂ ਵੀ ਦਰਜ ਸੀਗੇ ਇਹਨਾਂ ਤੇ ਮਾਮਲੇ, ਉਹ ਕਿਸ ਕਿਸ
ਇਨ ਹਾਂ ਨੌ
ਕਿੰਨੇ?
ਅਦਾ ਧਾਰਾ ਦੇ ਤਹਿਤ ਹੋਏ ਨੇ?
ਉਹਨਾਂ ਕੋ ਹਾਂ ਆਲਮੋਸਟ ਸੇਮ ਧਾਰਾ ਹੈ। ਇਹ ਇਹ ਗਰੁੱਪ ਪਹਿਲਾਂ ਵੀ ਕੰਮ ਕਰਦਾ ਸੀਗਾ।
ਸੇਮ ਹੈ।
ਓਕੇ, ਫਰਜ਼ੀਵਾੜੇ ਦਾ ਹੀ।
ਹਾਂ, ਫਰਜ਼ੀਵਾੜੇ ਦਾ ਕੁਝ ਐਡ ਔਨ ਹੋ ਗਏ ਬੰਦੇ, ਕੁਝ ਨਿਕਲ ਗਏ, ਇੱਦਾਂ ਦਾ ਹੈ।
ਕੋਈ ਵੱਡਾ ਵੀ
ਇਹ ਨੈਟਵਰਕ ਦੇ ਸਾਥੀ ਨੇ ਸਰ, ਹੋਰ ਵੀ ਨੈਟਵਰਕ ਹੈਗਾ ਇਹਨਾਂ ਦਾ?
ਨੈਟਵਰਕ ਹੋਰ ਹੋਰ ਵੀ ਹੋਰ ਵੀ ਹੋਊਗਾ, ਆਪਾਂ ਇਨਵੈਸਟੀਗੇਟ।
ਕਿੱਦਾਂ ਆਧਾਰ ਕਾਰਡ ਬਣਾਏ ਜਾਂਦੇ ਨੇ? ਆਧਾਰ ਕਾਰਡ ਆਮ ਬੰਦੇ ਦਾ ਉੱਦਾਂ ਬਣਦਾ ਨਹੀਂ ਹੈ। ਇਹਨਾਂ ਨੇ ਕਿੱਦਾਂ ਇਹ ਆਧਾਰ ਕਾਰਡ ਦਾ ਸਿਸਟਮ?
ਆਧਾਰ ਕਾਰਡ ਹੈ ਕਿ ਆਨਲਾਈਨ ਸਰਚ ਕਰਕੇ ਕਰਦੇ ਸੀਗੇ ਕਿ ਪ੍ਰਿੰਟ ਲੈ ਲਿਆ, ਉਹਦੇ 'ਚ ਆਪਣੀ ਫੋਟੋ ਲਗਾ ਲਈ ਤੇ ਉਹਨੂੰ ਲੈਮੀਨੇਟ ਕਰ ਲਿਆ, ਤੇ ਕੁਝ ਲੂਪ ਹੋਲਸ ਹੈ, ਉਹ ਪਲੱਗ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ।
ਜੀ ਜੀ। ਕੀ ਇਹਦੇ 'ਚ ਕੋਈ ਸਰਕਾਰੀ ਮੁਲਾਜ਼ਮ ਵੀ ਐਡ ਹੈ?
ਸਰ, ਕੋਰਟ ਦੇ ਵਿੱਚ ਇਹਨਾਂ ਦੀ ਕੋਈ ਚੇਨ ਹੋਏਗੀ ਨਾਲ ਇਨਕਲੂਡਡ?
ਸਰਕਾਰੀ ਮੁਲਾਜ਼ਮ ਵੀ ਇਸ ਦੇ ਨਾਲ ਕੋਈ ਟਾਈ ਅਪ ਹੈ?
ਹੁਣ ਤੱਕ ਤਾਂ ਨਹੀਂ ਆਇਆ ਸਾਹਮਣੇ, ਆਊਗਾ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਕੋਰਟ ਦੇ ਵਿੱਚ ਇਹਨਾਂ ਦੀ ਕੋਈ ਚੇਨ ਇਨਕਲੂਡਡ ਲੱਗ ਸਕਦਾ ਕਿ ਵਿੱਚ ਕੁਝ ਹੈ ਹੋਰ ਨਾਲ ਬੰਦੇ ਜਿਹੜੇ ਰਲੇ ਹੋਣ ਕੋਰਟ ਦੇ ਵਿੱਚੋਂ, ਤਹਿਸੀਲ ਦੇ ਵਿੱਚੋਂ?
It's matter of investigation, ਇਹ ਤਾਂ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ। ਮੈਂ ਤਾਂ ਕੁਝ ਨਹੀਂ ਕਹਿਣਾ ਚਾਹੁੰਦਾ ਜਿਹੜਾ ਫੈਕਚੁਅਲ ਨਾ ਹੋ। ਕੋਈ ਫੈਕਟ ਕੋਈ ਆਏਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ sir, One
Thank you.
ਠੀਕ ਹੈ sir.
Thank you sir.
to one ਕਰ।
ਦੇਖਿਆ ਜਾਵੇ ਤਾਂ ਹਰ ਪਾਸੇ ਫਰਜ਼ੀਵਾੜਾ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ ਹੈ, ਪਰ ਦੂਜੇ ਪਾਸੇ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਰਗਰਮ ਨਜ਼ਰ ਆ ਰਹੀ ਹੈ ਤੇ ਇਹਨਾਂ ਫਰਜ਼ੀਵਾੜਿਆਂ ਦਾ ਪਰਦਾਫਾਸ਼ ਕੀਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।